ਆਜੋ ਜੀ ਆਜੋ, ਪ੍ਰਸ਼ਾਦਾ ਗਰਮੇ ਗਰਮ ਜੀ। ਪਹਿਲਾਂ ਚਾਹ ਟੱਬਰ ਚ ਪਾ ਕੇ ਚਲੇ ਗਿਆ। ਆਜੋ ਭਾਈ ਆਜੋ, ਪ੍ਰਸ਼ਾਦਾ ਗਰਮ ਜੀ ਗਰਮ। ਗਰਮਾ ਗਰਮ ਪ੍ਰਸ਼ਾਦਾ ਬਾਈ, ਆਜੋ ਆਜੋ, ਗਰਮ ਗਰਮ ਪ੍ਰਸ਼ਾਦਾ, ਗਾਜਰ ਮਟਰ। ਆਜੋ ਭਾਈ ਆਜੋ ਆਜੋ ਜੀ ਆਜੋ। ਹਾਂਜੀ ਹੋਰ ਲਓ।
ਆ ਕੇ ਲੱਗਿਆ ਬਾਬਾ ਸੰਗਤ ਨਹੀਂ ਪਿੱਛੇ ਹਟਿਆ। ਅਸੀਂ ਕਿਤੇ ਹਟਦੇ ਆ? ਅਸੀਂ ਹਟਦੇ ਆ? ਜਾਂ ਤੂੰ ਕਹੇਗਾ ਵੀ ਇੰਨ, ਉਦੋਂ ਇੰਨ ਹੋਊਗਾ। ਆ ਜੋੜਾ ਲਾ ਦੇ, ਉੱਪਰ ਵੀ ਆਉਣਾ ਤੈਂ। ਜੋੜਾ ਲਾ ਕੇ ਉੱਪਰ ਆ ਜਾ, ਮੱਥਾ ਟੇਕ ਲੈ ਨਭਾਗਿਆ।
ਆਓ ਆਓ।
ਕਿਤੇ ਮੈਂ ਘੁੰਮ ਆ ਜਾ। ਮੈਂ ਪੁੱਠੇ ਪਾਸੇ ਨੂੰ ਮੈਂ ਪੁੱਠੇ ਪਾਸੇ ਨੂੰ ਕਿਉਂ ਜਾਵਾਂ ਬਾਣਾ ਪਾ ਕੇ ਵੀ? ਆ ਸ਼ਾਸਤਰ ਦਿਖਦਾ ਹੁੰਦਾ ਬੰਦਾ, ਇਹ ਮਹਾਰਾਜ ਵਾਲੇ ਪਾਸੇ ਰੱਖਣਾ ਹੁੰਦਾ ਸ਼ਾਸਤਰ। ਫੌਜੀ ਹਮੇਸ਼ਾ, ਫੌਜ ਦਾ ਅਸੂਲ ਹੈ, ਜਿਹੜਾ ਫੌਜੀ ਹੈ ਨਾ ਉਹ ਆਪਣੇ ਅਫਸਰ ਦੇ ਕਦੇ ਇੱਧਰ ਨਹੀਂ ਹੁੰਦਾ।
ਆ ਜਾਓ ਜਿਹੜਾ ਖਾ ਕੇ ਇਕੱਠੇ ਲੈ ਲਓ। ਕਿੱਧਰ ਖੜਾ ਆ? ਦਿਖਾ, ਆ ਵੀ ਦਿਖਾ ਦੇ। ਬਸ ਆ ਲਾ ਦੇ ਇੱਧਰ ਨੂੰ, ਬਣਾ ਦੂ ਬਸ। ਇਹ ਵੀ ਬਣਾ ਲਓ। ਵਾਹਿਗੁਰੂ ਜੀ। ਚਲੋ ਵਾਹਿਗੁਰੂ ਵਾਹਿਗੁਰੂ। ਅਰਦਾਸ ਨਹੀਂ ਕਰਕੇ ਕਿ ਬੰਦਾ ਤਾਂ ਮੈਂ ਗਲਤ ਲੱਗ ਕਰਕੇ। ਭਗਉਤੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ, ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਕਰਨਾ ਉਹਨਾਂ ਦਾ ਵੈ ਧਾਇ, ਸਭ ਥਾਈਂ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਸਹਾਇ। ਦਸਾਂ ਪਾਤਸ਼ਾਹ ਦੇ ਆਤਮ ਸਰੂਪ ਸ੍ਰੀ ਗੁਰੂ ਗ੍ਰੰਥ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਭਲਾ ਜੀ ਵਾਹਿਗੁਰੂ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਨਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਗ ਸੁਣ ਕੇ ਅਣਡਿੱਠ ਕੀਤਾ, ਧਰਮ ਸੀ ਦਿੱਤੇ ਬੰਦ ਬੰਦ ਕਟਵਾਏ, ਖੋਪਰੀਆਂ ਵਾਹੀਆਂ, ਚਰਖੜੇ ਤੇ ਚੜ੍ਹੇ ਤਨ ਆਰਨ ਚੁਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਭਲਾ ਜੀ।
ਵਾਹਿਗੁਰੂ।
ਜੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿਖੇ ਨਿਮਰਤਾ ਸਹਿਤ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ, ਆਪ ਜੀ ਤੋਂ ਵਰੋ ਸਾਏ ਹੋਏ ਅਮਰ ਸ਼ਹੀਦ ਭਾਈ ਸੰਗਤ ਸਿੰਘ ਜੀ ਆਪ ਜੀ ਦੇ ਬਚਨਾਂ ਨੂੰ ਕਮਾਉਂਦੇ ਹੋਏ ਸ਼ਹੀਦੀ ਪ੍ਰਾਪਤ ਕਰਨ ਤੋਂ ਉਪਰੰਤ ਉਹਨਾਂ ਦਾ ਜ਼ਾਲਮ ਸਰਕਾਰ ਵੱਲੋਂ ਇਨਾਮ ਲੈਣ ਵਾਸਤੇ ਆਪ ਜੀ ਤੇ ਰੱਖਿਆ। ਇਨਾਮ ਲੈਣ ਵਾਸਤੇ ਸੱਚੇ ਪਾਤਸ਼ਾਹ ਸਰਹੰਦ ਦੀ ਧਰਤੀ ਤੇ ਲੈ ਕਰਕੇ ਆਏ। ਇੱਥੇ ਸ਼ਨਾਖਤ ਹੋਣ ਤੋਂ ਬਾਅਦ ਜਥੇਦਾਰ ਮੱਘਰ ਸਿੰਘ ਅਤੇ ਬਘੌਰ ਸਿੰਘ ਜੀਆਂ ਨੇ ਸੰਸਕਾਰ ਕੀਤਾ। ਉਸ ਤੋਂ ਉਪਰੰਤ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਸਥਾਨ ਦੀ ਸੇਵਾ ਨਿਭਾਈ, ਇਮਾਰਤ ਬਣਾਈ। ਸੱਚੇ ਪਾਤਸ਼ਾਹ ਜੀ ਉਸ ਸਥਾਨ ਤੇ ਨਿਸ਼ਾਨਾਂ ਦੀ ਸੇਵਾ ਅੱਜ ਦੇ ਦਿਨ ਧੰਨ ਧੰਨ ਬਾਬਾ ਸੰਗਤ ਸਿੰਘ ਸਾਹਿਬ ਜੀ 10 ਪੋਹ ਦੇ ਦਿਨ ਇੱਥੇ ਆਪ ਜੀ ਦੇ ਸੀਸ ਨੇ ਰਾਤ ਕੱਟੀ। ਅੰਮ੍ਰਿਤ ਵੇਲੇ 11 ਪੋਹ ਨੂੰ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਤੇ ਆਪ ਜੀ ਦੇ ਸੀਸ ਨੂੰ ਪੇਸ਼ ਕੀਤਾ। ਸ਼ਨਾਖਤ ਉਪਰੰਤ ਸੰਸਕਾਰ ਕੀਤਾ ਗਿਆ। ਉਸ ਸੀਸ ਸੰਸਕਾਰ ਅਸਥਾਨ ਤੇ ਨਿਸ਼ਾਨ ਸਾਹਿਬ ਦੇ ਵਸਤਰਾਂ ਦੀ ਸੇਵਾ ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਨੇ, ਸੰਗਤਾਂ ਨੇ ਕੀਤੀ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਮਿਹਰਾਂ ਭਰਿਆ ਹੱਥ ਰੱਖਣਾ, ਇਸ ਅਸਥਾਨ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨੀ। ਮਹਾਰਾਜ ਜੀ ਆਪ ਜੀ ਦੇ ਅਸਥਾਨਾਂ ਨੂੰ, ਸੀਸ ਸੰਸਕਾਰ ਅਸਥਾਨ ਨੂੰ ਜਿਹੜੇ ਇਗਨੋਰ ਕਰ ਰਹੇ ਹਨ, ਸੱਚੇ ਪਾਤਸ਼ਾਹ ਉਹਨਾਂ ਦੇ ਮਨ ਨੂੰ ਸਮੱਤ ਬਖਸ਼ੋ। ਆਪਣੇ ਚਰਨਾਂ ਕਮਲਾਂ ਦਾ ਸਾਨੂੰ ਸਾਰਿਆਂ ਨੂੰ ਪਿਆਰ ਬਖਸ਼ੋ, ਗੁਰਮਤਿ ਦੇ ਧਾਰਨੀ ਬਣਾਓ। ਸੱਚੇ ਪਾਤਸ਼ਾਹ ਆਪ ਜੀ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਆਗਿਆ ਬਖਸ਼ੋ। ਕਾਰਜ ਰਾਸ ਕਰੋ, ਸਹੀ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਦੇ ਚਰਨਾਂ ਨੂੰ ਭਾਵੇ, ਫਤਿਹ ਪਾਵੇ। ਸਤਿ ਸ਼੍ਰੀ ਅਕਾਲ, ਗੁਰਵਰੇ ਅਕਾਲ। ਧੰਨ ਧੰਨ ਬਾਬਾ ਸੰਗਤ ਸਿੰਘ ਸਾਹਿਬ ਜੀ, ਕਿਰਪਾ ਕਰਿਓ, ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਰੋਕਦਾ
ਦਾਤਾ ਹੁਣ
ਹਾਂ,
ਬੰਦੇ ਦੇ ਘਰੂਟ ਵੱਢ ਵੱਢ ਕੇ ਬੰਦੇ ਨੂੰ ਤਾਂ ਉਧਰ ਤੋਰਤਾ, ਕਿਸੇ ਉਧਰ ਤੋਰਤਾ,
ਮਾੜੀ ਹੁਣ, ਮਾੜੀ ਹੁਣ
ਹਾਂ,
ਗਫੇੜੇ ਦਾ ਪਾ ਕੇ ਰੱਖ ਦੇ। ਹੁਣ ਤੂੰ ਭਾਲਦਾ ਵੀ ਆਏ ਉਹ ਦੁਬਾਰੇ ਜੱਫੀਆਂ ਪੈਣ।
ਇਹ ਬੰਦਾ ਘਟੀਆ ਵਧੀਆ ਨਹੀਂ ਹੈ,
ਪਤਾ ਨਹੀਂ ਜੋ ਉਹਦੇ ਸਾਹਮਣੇ ਆਪਾਂ ਕੱਢੇ ਕਹਿੰਦੇ ਫਿਰ ਅਸੀਂ ਨਹੀਂ ਸਾਨੂੰ ਤੈਨੂੰ ਦੱਸਦੇ ਨਹੀਂ ਕਿੱਥੇ
ਆ ਚੱਕ।
ਇਹਦਾ ਇਲਾਜ ਕਰ ਦਈਏ ਤੇਰੇ ਕਿ ਅੱਜ ਇੱਕ ਦੇ ਘਰੂਟ ਦਾ ਇਲਾਜ, ਇੱਕ ਦੇ ਘਰੂਟ ਦਾ ਇਲਾਜ ਕਰਤਾ ਅੱਜ। ਉਹਦਾ ਆਪਣਾ ਸਪਸ਼ਟੀਕਰਨ ਦੇ ਗਿਆ ਨਾਇਬ ਸਿੰਘ, ਨਾਇਬ ਸਿੰਘ ਦਾ ਸਪਸ਼ਟੀਕਰਨ ਦੇ ਗਿਆ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅੱਜ 10 ਪੋਹ ਦੇ ਇਤਿਹਾਸ ਬਾਰੇ ਕੁਝ ਜਾਣਕਾਰੀ ਜਿੰਨੀ ਕੁ ਦਾਸ ਕਿਸੇ ਨੇ ਦੱਸੀ, ਸੁਣੀ, ਪੜ੍ਹੀ, ਸਾਰਾ ਕੁਛ ਅੱਜ ਜੋ 10 ਪੋਹ ਦਾ ਇਤਿਹਾਸ ਹੈ ਬਾਬਾ ਸੰਗਤ ਸਿੰਘ ਦੇ ਨਾਲ ਰਿਲੇਟਡ, ਉਹਦੀ ਬੇਨਤੀ ਆਪ ਸੰਗਤਾਂ ਨੂੰ ਕਰਨੀ ਹੈ। ਇਹ ਸਥਾਨ ਜਿਹਦੇ ਤੁਸੀਂ ਪਹਿਲਾਂ ਦਰਸ਼ਨ ਵੀ ਕਰ ਰਹੇ ਹੋ, ਸ਼ਹੀਦ ਭਾਈ ਸੰਗਤ ਸਿੰਘ ਜੀ, ਉਹਨਾਂ ਦਾ ਸੀਸ ਸੰਸਕਾਰ ਅਸਥਾਨ ਹੈ। ਜਦੋਂ ਦਸਵੇਂ ਪਾਤਸ਼ਾਹ ਨੇ ਸਿੰਘਾਂ ਨੂੰ ਦੂਜੇ ਦਿਨ ਆਪ ਕਮਾਂਡ ਸੰਭਾਲ ਕੇ ਜੰਗ ਕਰਨ ਦੀ ਗੱਲ ਕਹੀ, ਸ਼ਹੀਦੀ ਪਾਉਣ ਦੀ ਗੱਲ ਕਹੀ, ਤਾਂ ਪੰਜਾਂ ਪਿਆਰਿਆਂ ਨੇ ਪੰਥ ਦਾ ਰੂਪ ਧਾਰਨ ਕਰਕੇ ਪੰਥ ਦਾ ਹੁਕਮ ਸੁਣਾਉਣਾ ਕੀਤਾ ਕਿ ਗੋਬਿੰਦ ਸਿੰਘ, ਤੇਰੀ ਸਾਨੂੰ ਬਹੁਤ ਲੋੜ ਹੈ, ਤੂੰ ਬੜੇ ਸਿੱਖ ਬਣਾ ਲੇਗਾ, ਪਰ ਸਾਡੇ ਤੋਂ ਤੇਰੇ ਵਰਗਾ ਗੁਰੂ ਨਹੀਂ ਬਣਨਾ। ਤੁਸੀਂ ਮਹਾਰਾਜ ਕਿਰਪਾ ਕਰੋ, ਤੁਸੀਂ ਇਸ ਜੰਗ ਦੇ ਵਿੱਚੋਂ ਨਿਕਲ ਜਾਓ। ਤਾਂ ਫਿਰ ਉਸ ਸਮੇਂ ਮਹਾਰਾਜ ਨੇ ਪੰਥ ਦਾ ਹੁਕਮ ਮੰਨਦਿਆਂ ਹੋਇਆ ਆਪਣੇ ਹਮ ਸ਼ਕਲ ਹਮ ਉਮਰ ਸ਼ਹੀਦ ਭਾਈ ਸੰਗਤ ਸਿੰਘ ਜੀ, ਜਿਨ੍ਹਾਂ ਨੂੰ ਡੌਲਿਆਂ ਤੋਂ ਫੜ ਕੇ ਆਪਣੇ ਕੋਲ ਬੁਲਾਇਆ, ਉਹਨਾਂ ਦੀ ਦਸਤਾਰ ਆਪਣੇ ਸਿਰ 'ਤੇ ਬੰਨ੍ਹੀ, ਆਪਣੀ ਦਸਤਾਰ ਉਹਨਾਂ ਦੇ ਸੀਸ 'ਤੇ ਸਜਾਈ, ਉਹਨਾਂ ਦਾ ਚੋਲਾ ਆਪ ਪਹਿਨਿਆ, ਆਪਣਾ ਚੋਲਾ ਉਹਨਾਂ ਨੂੰ ਪਹਿਨਾਇਆ। ਉਹਨਾਂ ਦੀ ਜੁੱਤੀ ਇਹਨਾਂ ਦੇ ਨਹੀਂ ਆਈ, ਕਿਉਂਕਿ ਬਾਬਾ ਸੰਗਤ ਸਿੰਘ ਦਾ ਪੈਰ ਮਹਾਰਾਜ ਦਸਵੇਂ ਪਾਤਸ਼ਾਹ ਨਾਲੋਂ ਛੋਟਾ ਸੀ, ਇਸ ਕਰਕੇ ਜੋੜਾ ਮਹਾਰਾਜ ਨੇ ਉੱਥੇ ਬਾਬਾ ਸੰਗਤ ਸਿੰਘ ਨੂੰ ਆਪਣਾ ਜੋੜਾ ਦੇ ਦਿੱਤਾ, ਪਰ ਉਹਨਾਂ ਵਾਲਾ ਨਹੀਂ ਪਾਇਆ। ਉਸ ਤੋਂ ਬਾਅਦ ਨੀਲਾ ਘੋੜਾ ਦਿੱਤਾ, ਪਰਿਕਰਮਾ ਕੀਤੀਆਂ ਔਰ ਪੂਰਾ ਕਮਾਂਡਰ ਥਾਪ ਕੇ, ਮੁਖੀ ਥਾਪ ਕੇ, ਖਾਲਸਾ ਪੰਥ ਦਾ ਮੁਖੀਆ ਥਾਪ ਕੇ ਬਾਬਾ ਸੰਗਤ ਸਿੰਘ ਨੂੰ ਨਾਲ ਬਚਨ ਕਰ ਦਿੱਤੇ ਕਿ ਜਿਉਂਦੇ ਜੀ ਮੁਗਲਾਂ ਦੇ ਹੱਥ ਨਹੀਂ ਆਉਣਾ, ਜਿੰਨਾ ਚਿਰ ਜਾਨ ਹੈ ਸਰੀਰ ਦੇ ਵਿੱਚ, ਪ੍ਰਾਣ ਹੈ, ਓਨਾ ਚਿਰ ਜੰਗ ਕਰਕੇ ਸ਼ਹੀਦੀ ਪ੍ਰਾਪਤ ਕਰਨੀ ਹੈ। ਮਹਾਰਾਜ ਦਾ ਬਚਨ ਕਮਾਉਂਦਿਆਂ ਹੋਇਆਂ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਜੀ ਨੀਲੇ ਘੋੜੇ 'ਤੇ ਸਵਾਰ ਹੋ ਕੇ ਟੱਪਰੀਆਂ ਪਿੰਡ ਤੱਕ, ਜਿੱਥੇ ਅੱਜ ਵੀ ਮਹਾਰਾਜ ਦਾ ਨੀਲਾ ਘੋੜਾ ਸ਼ਹੀਦ ਹੋਇਆ ਸੀ, ਅੱਜ ਵੀ ਉੱਥੇ ਸਥਾਨ ਬਣਿਆ ਹੋਇਆ ਹੈ। ਬੀਬੀ ਪ੍ਰੇਮ ਕੌਰ ਨੇ ਬਣਾਇਆ। ਜਟਾਣੇ ਪਿੰਡ ਦੇ ਨਾਲ ਭੈਰੋਂ ਮਾਜਰੇ ਦੇ ਆ ਜਟਾਣੇ ਦੇ ਵਿਚਾਲੇ ਪਿੰਡ ਪੈਂਦਾ ਟੱਪਰੀਆਂ, ਉੱਥੋਂ ਤੱਕ ਨੀਲੇ ਘੋੜੇ 'ਤੇ ਸਵਾਰ ਹੋ ਕੇ ਬਾਬਾ ਸੰਗਤ ਸਿੰਘ ਜੀਆਂ ਨੇ ਜੰਗ ਕੀਤਾ। ਉੱਥੇ ਘੋੜੇ ਦੇ ਸ਼ਹੀਦ ਹੋਣ ਤੋਂ ਬਾਅਦ ਪੈਦਲ ਜੰਗ ਕੀਤਾ। ਫਿਰ ਹਜ਼ਾਰਾਂ ਹੀ ਫੱਟ ਸਰੀਰ ਦੇ ਉੱਤੇ ਵੱਜਣ ਕਾਰਨ ਉੱਥੇ ਸ਼ਹੀਦ ਹੋ ਗਏ। ਸ਼ਹੀਦ ਹੋਣ ਤੋਂ ਬਾਅਦ ਇਨਾਮ ਲੈਣ ਵਾਸਤੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿਰ ਦੇ ਇਨਾਮ ਜਿਵੇਂ ਹੁਣ ਸਰਕਾਰਾਂ ਰੱਖਦੀਆਂ ਆਈਆਂ ਨੇ ਜਾਂ ਜਿਵੇਂ ਬੇਲਾ ਦੇਣ ਦਾ ਰੱਖਿਆ ਸੀ ਸਾਰਾ, ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੇ ਇਨਾਮ ਰੱਖਿਆ ਸੀਗਾ 500 ਪਿੰਡਾਂ ਦੀ ਜਗੀਰ, ਕਿਉਂਕਿ ਉਸ ਸਮੇਂ ਪਿੰਡਾਂ ਦੀ ਜਗੀਰਾਂ ਦੇਣ ਇਨਾਮ ਦੇ ਵਿੱਚ ਦਿੱਤੀਆਂ ਜਾਂਦੀਆਂ ਸਨ, ਜਿੱਥੋਂ ਜਗੀਰਦਾਰ ਵੀ ਆਪ ਜੀ ਨੂੰ ਪਤਾ ਬਣੇ ਨੇ। ਸੋ ਰਹੋ ਵਿਚਾਰ। ਜਦੋਂ ਬਾਬਾ ਸੰਗਤ ਸਿੰਘ ਜੀ ਸ਼ਹੀਦ ਹੋ ਗਏ, ਉੱਥੇ ਉਹਨਾਂ ਦਾ ਫਿਰ ਜਿਹੜਾ ਸਰੀਰ ਸੀ, ਜਿੱਥੇ ਅੱਜ ਗੁਰਦੁਆਰਾ ਕਤਲਗੜ੍ਹ ਸਾਹਿਬ ਹੈ, ਉਸ ਜਗ੍ਹਾ ਤੇ ਲਿਆਏ। ਉੱਥੋਂ ਕੱਟ ਕੇ ਸੂਬੇ ਦੇ ਜਿਹੜੇ ਜਰਨੈਲ ਸੀਗੇ ਵਜ਼ੀਰ ਖਾਂ ਦੇ, ਸਾਰੇ ਸਰਕਾਰੀ ਫੌਜੀ ਸੀ, ਜਰਨੈਲ ਸੀ, ਉਹ ਆਪਣੇ ਜਿਹੜਾ ਜੰਗੀ ਰਥ ਸੀਗਾ ਉਹਨਾਂ ਦਾ, ਉਹਦੇ ਵਿੱਚ ਸਿਰ ਨੂੰ ਰੱਖ ਕੇ ਇਸ ਜਗ੍ਹਾ ਤੇ ਅੱਜ ਦੇ ਦਿਨ ਸ਼ਾਮ ਨੂੰ ਲੈ ਕੇ ਆਏ। 10 ਪੋਹ ਨੂੰ, 10 ਪੋਹ ਨੂੰ ਲਿਆਂਦਾ, ਰਾਤ ਇੱਥੇ ਰਿਹਾ। ਦੂਜੇ ਦਿਨ 11 ਪੋਹ ਨੂੰ ਜਦੋਂ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਸੀ, ਪਹਿਲਾਂ ਮਾਤਾ ਜੀ ਨੂੰ ਦਿਖਾਇਆ ਗਿਆ ਇੱਥੇ ਬੁਲਾ ਕੇ ਕਿ ਇਹ ਗੋਬਿੰਦ ਸਿੰਘ ਤੇਰਾ ਮਾਰ ਦਿੱਤਾ, ਔਰ ਹੁਣ ਪਤੀ ਤੇਰਾ ਪਹਿਲਾਂ ਮਾਰ ਦਿੱਤਾ, ਪੁੱਤ ਤੇਰਾ ਹੁਣ ਮਾਰਤਾ, ਤੇ ਆਹ ਤੇਰੇ ਦੋ ਪੋਤੇ ਨੇ, ਇਹ ਨਿਸ਼ਾਨੀ ਬਚਾ ਲੈ। ਪਰ ਮਾਤਾ ਜੀ ਨੇ ਜਦੋਂ ਸ਼ਨਾਖਤ ਕੀਤੀ, ਕਹਿੰਦੀ ਮੇਰੇ ਗੋਬਿੰਦ ਦਾ ਸੀਸ ਨਹੀਂ, ਇਹ ਭਾਈ ਸੰਗਤੀ ਦਾ ਸਿਰ ਹੈ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਨੇ ਵੀ ਇਹੀ ਗੱਲ ਕਹੀ ਜਿਹੜੀ ਆਪ ਜੀ ਸੁਣਦੇ ਹੋ ਢਾਡੀਆਂ ਤੋਂ, ਕਿ ਸਾਹਿਬਜ਼ਾਦਿਆਂ ਨੇ ਕਿਹਾ ਕੋਈ ਇਹੋ ਜਿਹੀ ਕੋਈ ਸ਼ਾਸਤਰ ਨਹੀਂ ਬਣਿਆ ਜਿਹੜਾ ਸਾਡੇ ਪਿਤਾ ਨੂੰ ਸ਼ਹੀਦ ਕਰ ਦੇਵੇ, ਕੋਈ ਇਹੋ ਜਿਹਾ ਸੂਰਮਾ ਨਹੀਂ ਜੰਮਿਆ। ਉਹ ਇਸੇ ਸਥਾਨ ਤੇ ਬਾਬਾ ਸੰਗਤ ਸਿੰਘ ਦੇ ਸੀਸ ਦੇ ਸਾਹਮਣੇ ਖੜ੍ਹ ਕੇ ਇਹ ਗੱਲ ਕਹੀ ਸੀ ਕਿ ਇਹ ਜਿਹੜਾ ਸੀਸ ਹੈ ਇਹ ਬਾਬਾ ਸੰਗਤ ਸਿੰਘ ਦਾ ਹੈ, ਨਾ ਕਿ ਸਾਡੇ ਪਿਤਾ ਜੀ ਦਾ। ਉਸ ਤੋਂ ਬਾਅਦ ਬੇਗਮ ਜੈਨਾ ਜਿਹੜੀ ਸਾਹਿਬਜ਼ਾਦਿਆਂ ਦੀ ਖਿਡਾਵੀ ਰਹੀ ਹੈ, ਉਹਨੇ ਵੀ ਸੀਸ ਦੀ ਸ਼ਨਾਖਤ ਕੀਤੀ। ਕਾਜੀ ਨੂਰਦੀਨ ਜੋ ਕਿ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਫਾਰਸੀ ਪੜ੍ਹਾਉਂਦਾ ਸੀ, ਟੀਚਰ ਸੀ ਉਹਨਾਂ ਸਮਿਆਂ ਦਾ, ਤੇ ਉਹਨਾਂ ਨੇ ਉਸਤਾਦ, ਉਸ ਸਮੇਂ ਉਸਤਾਦ ਕਹਿੰਦੇ ਸੀ, ਅੱਜ ਆਪਾਂ ਅਧਿਆਪਕ ਜਾਂ ਟੀਚਰ ਕਹਿ ਦਿੰਦੇ ਹਾਂ। ਫਾਰਸੀ ਪੜ੍ਹਦੇ ਸੀ ਮਹਾਰਾਜ ਤੇ ਬਾਬਾ ਸੰਗਤ ਸਿੰਘ ਵੀ। ਜਿੰਨੀ ਕੁਆਲੀਫਿਕੇਸ਼ਨ ਮਹਾਰਾਜ ਗੁਰੂ ਗੋਬਿੰਦ ਸਿੰਘ ਦੀ ਸੀ, ਉਨੀ ਹੀ ਕੁਆਲੀਫਿਕੇਸ਼ਨ ਬਾਬਾ ਸੰਗਤ ਸਿੰਘ ਦੀ ਸੀ। ਭਾਵੇਂ ਕੁਝ ਮਹੀਨੇ ਬਾਬਾ ਜੀ ਛੋਟੇ ਸਨ, ਪਰ ਕਈ ਇਤਿਹਾਸਕਾਰ ਤਾਂ ਦੱਸਦੇ ਨੇ ਕਿ ਸਿਰਫ ਇੱਕ ਦਿਨ ਦੀ ਛੋਟ ਵਡਿਆਈ ਸੀ। ਸੋ ਰਹੋ ਵਿਚਾਰ। ਪਰ ਇਸ ਜਗ੍ਹਾ ਦੇ ਉੱਤੇ ਜਦੋਂ ਸ਼ਨਾਖਤ ਹੋਈ, ਸਾਰਿਆਂ ਨੇ ਸ਼ਨਾਖਤ ਕੀਤੀ ਵੀ ਜਥੇਦਾਰ ਮੱਘਰ ਸਿੰਘ ਅਤੇ ਬਘੌਰ ਸਿੰਘ ਜਿਹੜੇ ਬਸੀ ਪਠਾਣਾ ਇਲਾਜ ਅਧੀਨ ਸਨ, ਉਹ ਫੱਟੜ ਹੋਏ ਸਨ। ਜਦੋਂ ਸਾਹਿਬਜ਼ਾਦੇ ਅਜੀਤ ਸਿੰਘ ਨੂੰ ਘੇਰਾ ਪਿਆ ਸਰਸਾ ਨਦੀ ਦੇ ਕੰਢੇ, ਉਸ ਸਮੇਂ 100 ਸਿੰਘਾਂ ਦਾ ਜਥਾ ਬੀਬੀ ਭੀਖਾਂ ਉਹਦੇ ਕਮਾਂਡ ਦੇ ਵਿੱਚ ਤੇ ਬਾਬਾ ਜੀਵਨ ਸਿੰਘ ਜੀ ਜਿਹੜੇ ਜੈਤੇ ਤੋਂ ਅੰਮ੍ਰਿਤ ਛਕ ਕੇ ਜੀਵਨ ਸਿੰਘ ਬਣੇ ਸੀ, ਉਹ ਉੱਥੇ ਜੰਗ ਦੇ ਵਿੱਚ ਸ਼ਹੀਦ ਹੋਏ। ਭਾਈ ਉਦੇ ਸਿੰਘ ਜੀ ਸ਼ਹੀਦ ਹੋਏ। ਅੱਜ ਉੱਥੇ ਵੀ ਅਸਥਾਨ ਬਣਿਆ ਹੋਇਆ ਹੈ। ਦਾਸ ਨੇ ਉੱਥੇ ਦਰਸ਼ਨ ਕੀਤੇ ਨੇ, ਤੁਸੀਂ ਵੀ ਕਰਕੇ ਆਇਓ। ਸ਼੍ਰੋਮਣੀ ਕਮੇਟੀ ਨੇ ਜਿਹੜੇ ਇਤਿਹਾਸਕ ਪੁਸਤਕ ਛਾਪਦੇ ਨੇ, ਉਹਦੇ ਵਿੱਚ ਉਸ ਸਥਾਨ ਦਾ ਜ਼ਿਕਰ ਵੀ ਹੈ ਕਿ ਬਾਬਾ ਸੰਗਤ ਸਿੰਘ ਦੇ ਮੱਥੇ ਦੇ ਵਿੱਚ ਉੱਥੇ ਗੋਲੀ ਵੱਜੀ, ਗੋਲੀ ਵੱਜਣ ਕਾਰਨ ਉੱਥੇ ਉਹ ਸ਼ਹੀਦ ਹੋ ਗਏ। ਉਸ ਤੋਂ ਬਾਅਦ ਚਮਕੌਰ ਦੀ ਜੰਗ ਦਾ ਜਿਹੜਾ ਵਿੱਚ ਕਈ ਉਹ ਪਾਉਂਦੇ ਨੇ, ਜਾਂ ਤੂੰ ਬੋਲਦਾ ਜਾਂ ਮੈਂ ਬੋਲਦਾ। ਹਨ ਅਮਰ ਸ਼ਹੀਦ ਭਾਈ ਸੰਗਤ ਸਿੰਘ ਜੀ ਜਿਹੜੇ ਚਮਕੌਰ ਗੜ੍ਹੀ ਦੀ ਜੰਗ ਦੇ ਆਖਰੀ ਸ਼ਹੀਦ ਹਨ, ਉਹਨਾਂ ਦੇ ਸੀਸ ਦਾ ਸੰਸਕਾਰ ਇਸ ਸਥਾਨ ਤੇ ਕੀਤਾ ਗਿਆ ਸੀ 1704 ਨੂੰ 11 ਪੋਹ ਵਾਲੇ ਦਿਨ, ਜਿੱਦਣ ਪਹਿਲੀ ਪੇਸ਼ੀ ਸੀ। ਇਹ ਇਤਿਹਾਸ ਵਿਲੱਖਣ ਇਤਿਹਾਸ ਹੈ। ਚਮਕੌਰ ਗੜ੍ਹੀ ਦੇ ਆਖਰੀ ਸ਼ਹੀਦ ਭਾਈ ਸੰਗਤ ਸਿੰਘ ਜੀ ਕਿਵੇਂ ਸ਼ਹੀਦ ਹੋਏ, ਦਿਨ ਤਾਂ ਆਪਾਂ ਨੇ 9 ਦਾ ਮਨਾ ਲਿਆ ਸਾਰਿਆਂ ਨੇ ਵੀ ਬਾਬਾ ਸੰਗਤ ਸਿੰਘ ਜੀ ਨੂੰ ਕਲਗੀ ਤੋੜੇ ਦੀ ਬਖਸ਼ਿਸ਼ ਕੀਤੀ। ਜਿਸ ਦਿਨ ਕਲਗੀ ਤੋੜੇ ਦੀ ਬਖਸ਼ਿਸ਼ ਕੀਤੀ, ਉਸ ਤੋਂ ਕੁਝ ਘੰਟੇ ਬਾਅਦ ਹੀ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਉਸ ਤੋਂ ਬਾਅਦ ਬੀਬੀ ਸ਼ਰਨ ਕੌਰ ਨੇ ਉਹਨਾਂ ਦੇ ਧੜ ਦਾ ਸੰਸਕਾਰ ਚਮਕੌਰ ਸਾਹਿਬ ਦੀ ਗੜ੍ਹੀ ਦੇ ਲਾਗੇ ਕੀਤਾ ਔਰ ਸੀਸ ਦਾ ਸੰਸਕਾਰ ਇਸ ਜਗ੍ਹਾ ਤੇ ਜਥੇਦਾਰ ਮੱਘਰ ਸਿੰਘ ਅਤੇ ਬਘੌਰ ਸਿੰਘ ਜੀਆਂ ਨੇ ਇਸ ਸਥਾਨ ਦੇ ਉੱਤੇ ਕੀਤਾ। ਪਰ ਇਸ ਸਥਾਨ ਦੇ ਬਾਰੇ ਬਹੁਤੀ ਸੰਗਤ ਨੂੰ ਜਾਣਕਾਰੀ ਨਹੀਂ ਹੈ, ਇਸ ਕਰਕੇ ਇਹ ਵੀਡੀਓ ਬਣਾ ਰਹੇ ਹਾਂ। ਸਾਰੀਆਂ ਸੰਗਤਾਂ ਦੇਸ਼ ਵਿਦੇਸ਼ ਦੀਆਂ ਜੋ ਵੀ ਇਹ ਵੀਡੀਓ ਨੂੰ ਸੁਣ ਰਹੀਆਂ, ਸਾਰਿਆਂ ਨੂੰ ਬੇਨਤੀ ਹੈ ਕਿ ਬਹੁਤ ਵੱਡਾ ਇਹ ਤੀਰਥ ਹੈ ਕਿ ਤੀਰਥ, ਇਹ ਤੀਰਥ ਦੇ ਉੱਤੇ ਜਿਸ ਸ਼ਹੀਦ ਨੂੰ ਬਾਬਾ ਸੰਗਤ ਸਿੰਘ ਜੀਆਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣੀ ਕਲੰਗੀ ਜਗ੍ਹਾ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਤਖਤ ਤੇ ਬਿਰਾਜਮਾਨ ਕਰਕੇ ਉਸ ਤੋਂ ਬਾਅਦ ਆਪਣੇ ਨੀਲੇ ਘੋੜੇ ਤੇ ਸਵਾਰ ਕਰਕੇ ਜੰਗੇ ਮੈਦਾਨ ਵਿੱਚ ਭੇਜਿਆ ਔਰ ਆਪ ਉੱਥੋਂ ਮਾਛੀਵਾੜੇ ਨੂੰ ਚਲੇ ਗਏ। ਉਸ ਤੋਂ ਬਾਅਦ ਬਾਬਾ ਸੰਗਤ ਸਿੰਘ ਜੀ ਦਾ ਹੇਠਾਂ ਜਿਹੜਾ ਘੋੜਾ ਸੀ ਨੀਲਾ ਦਸਵੇਂ ਪਾਤਸ਼ਾਹ ਵਾਲਾ, ਉਹ ਟੱਪਰੀਆਂ ਪਿੰਡ ਜਾ ਕੇ ਸ਼ਹੀਦ ਹੋਇਆ ਔਰ ਉੱਥੇ ਅੱਜ ਵੀ ਸਥਾਨ ਬਣਿਆ ਹੋਇਆ ਹੈ। ਤੇ ਉਸ ਤੋਂ ਬਾਅਦ ਬਾਬਾ ਜੀ ਨੇ ਸ੍ਰੀ ਸਾਹਿਬ ਦੇ ਨਾਲ ਜਿਹੜੀ ਦਸ਼ਮੇਸ਼ ਪਿਤਾ ਜੀ ਦੀ ਤਲਵਾਰ ਸੀ ਉਹਦੇ ਨਾਲ ਜੰਗ ਕੀਤਾ। ਅਖੀਰ ਜਦੋਂ ਬਾਬਾ ਜੀ ਦੀ ਪੁੜਪੁੜੀ ਦੇ ਵਿੱਚ ਤੀਰ ਵੱਜਿਆ, ਉਸ ਤੋਂ ਬਾਅਦ ਅਨੇਕਾਂ ਤੀਰ ਵੱਜੇ, ਇੱਕ ਇਮਲੀ ਦੇ ਦਰਖਤ ਦੇ ਨਾਲ ਢੋਅ ਲਾ ਕੇ ਖੜ੍ਹ ਗਏ। ਪਰ ਉਸ ਤੋਂ ਬਾਅਦ ਜਦੋਂ ਸ਼ਹੀਦ ਹੋ ਗਏ, ਸ਼ਹੀਦ ਹੋਣ ਤੋਂ ਬਾਅਦ ਉਹਨਾਂ ਦਾ ਜਿਹੜਾ ਸਰੀਰ ਸੀ ਉਹ ਚੱਕ ਕੇ ਜਿੱਥੇ ਅੱਜ ਗੁਰਦੁਆਰਾ ਕਤਲਗੜ੍ਹ ਸਾਹਿਬ ਹੈ, ਉਸ ਜਗ੍ਹਾ ਤੇ ਲਿਆਂਦਾ ਗਿਆ ਕਿ ਆਹ ਗੁਰੂ ਗੋਬਿੰਦ ਸਿੰਘ ਮਾਰ ਦਿੱਤਾ, ਆਪਾਂ ਜੰਗ ਜਿੱਤ ਗਏ। ਪਰ ਜਦੋਂ ਇਨਾਮ ਲੈਣ ਵਾਸਤੇ ਇਸ ਸਰਹੰਦ ਦੀ ਧਰਤੀ ਦੇ ਉੱਤੇ ਵਜ਼ੀਰ ਖਾਂ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ, ਸ਼ਾਮ ਨੂੰ ਲਿਆਂਦਾ ਗਿਆ, ਔਰ ਜਦੋਂ ਸੂਬੇ ਨੇ ਕਿਹਾ ਕਿ ਕੱਲ੍ਹ ਨੂੰ ਪੇਸ਼ੀ ਹੈ, ਹੁਣ ਦਿਨ ਛਿਪ ਗਿਆ, ਉਹਨਾਂ ਦਾ ਕੋਈ ਅਸੂਲ ਸੀ। ਉਸ ਸਮੇਂ ਉਹਨਾਂ ਨੇ ਦੂਜੇ ਦਿਨ 11 ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਦਰਸ਼ਨ ਕਰਾਏ, ਕਹਿੰਦੇ ਤੁਹਾਡਾ ਪਿਤਾ ਮਾਰ ਦਿੱਤਾ। ਮਾਤਾ ਜੀ ਨੂੰ ਦਰਸ਼ਨ ਕਰਾਏ, ਕਹਿੰਦੇ ਤੇਰਾ ਪੁੱਤ ਮਾਰ ਦਿੱਤਾ। ਕਾਜੀ ਨੂਰਦੀਨ ਨੂੰ ਦਰਸ਼ਨ ਕਰਾਏ, ਕਹਿੰਦੇ ਤੁਹਾਡਾ ਵਿਦਿਆਰਥੀ ਮਾਰ ਦਿੱਤਾ। ਫਿਰ ਬੇਗਮ ਜੈਨਾ ਨੂੰ ਵੀ ਕਿਹਾ ਵੀ ਇਹ ਇਹਦੀ ਸ਼ਨਾਖਤ ਕਰ, ਕਿਉਂਕਿ 500 ਪਿੰਡਾਂ ਦੀ ਜਗੀਰ ਦਾ ਇਨਾਮ ਸੀ ਗੁਰੂ ਗੋਬਿੰਦ ਸਿੰਘ ਦੇ ਸੀਸ ਦੇ ਉੱਤੇ। ਇਨਾਮ ਲੈਣ ਵਾਸਤੇ ਸਾਰਾ ਕੁਝ ਕੀਤਾ ਗਿਆ। ਇੱਥੇ ਸੀਸ ਤਾਂ ਆਇਆ ਇਨਾਮ ਲੈਣ ਵਾਸਤੇ। ਸੂਬੇ ਸਰਹੰਦ ਵਜ਼ੀਰ ਖਾਨ ਨੇ ਦਵਾਉਣਾ ਸੀ ਇਨਾਮ, ਕਿਉਂਕਿ ਚੀਫ ਹਿੰਦੀ ਕਮਾਂਡਰ ਸੀ ਜਿਹੜਾ ਉਹ ਵਜ਼ੀਰ ਖਾਨ ਸੂਬਾ ਸਰਹੰਦ ਸੀ। ਸੂਬਾ ਸਰਹੰਦ ਸਾਹਿਬਜ਼ਾਦਿਆਂ ਦੀ ਔਰ ਮਾਤਾ ਜੀ ਦੀ ਗ੍ਰਿਫਤਾਰੀ ਹੋਣ ਕਾਰਨ ਉੱਥੇ ਜੰਗ ਤੋਂ ਪਹਿਲਾਂ ਆ ਗਿਆ ਸੀ। ਗੁਰੂ ਗੋਬਿੰਦ ਸਿੰਘ ਦਾ ਧੜ ਜਦੋਂ ਉੱਥੇ ਉਹਨਾਂ ਨੇ ਪੇਸ਼ ਕੀਤਾ ਕਿ ਜੰਗ ਤਾਂ ਹੁਣ ਫਤਿਹ ਹੋ ਗਿਆ, ਉਸ ਤੋਂ ਬਾਅਦ ਫਿਰ ਇੱਥੇ ਲੈ ਕੇ ਆਏ ਇਸ ਜਗ੍ਹਾ ਤੇ ਪਾਵਨ ਪਵਿੱਤਰ ਸਥਾਨ ਤੇ, ਜਿੱਥੇ ਸ਼ਹੀਦ ਭਾਈ ਮੱਘਰ ਸਿੰਘ ਅਤੇ ਬਘੌਰ ਸਿੰਘ ਨੇ ਸੰਸਕਾਰ ਕੀਤਾ। ਪਰ ਇਸ ਸਥਾਨ ਨੂੰ ਅੱਜ ਤੱਕ ਸੰਗਤਾਂ ਵੱਲੋਂ ਵੀ, ਪ੍ਰਬੰਧਕਾਂ ਵੱਲੋਂ ਤਾਂ ਜਿਹੜੇ ਮਾੜੇ ਮੋਟੇ ਹੈਗੇ ਨੇ ਠੀਕ ਹੈ, ਪਹਿਲਾਂ ਕੁਝ ਸਮੇਂ ਰਿਆਸਤ ਪਟਿਆਲਾ ਸਰਕਾਰ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਇਹਦੀ ਸੇਵਾ ਕਰਾਈ, ਜਿਹਦੇ ਸਾਡੇ ਕੋਲ ਕਾਗਜ਼ ਵੀ ਨੇ। ਔਰ ਇੱਥੇ ਗ੍ਰੰਥੀ ਪੁਜਾਰੀ ਰੱਖੇ ਜਾਂਦੇ ਸਨ, ਸੇਵਾਦਾਰ ਵੀ ਰੱਖੇ ਜਾਂਦੇ ਸਨ ਸਾਰੇ। ਇਸ ਕਰਕੇ ਇਸ ਜਗ੍ਹਾ ਦੀ ਬਹੁਤ ਮਹਾਨਤਾ ਹੈ। ਪਰ ਅਫਸੋਸ ਇਸ ਜਗ੍ਹਾ ਨੂੰ ਅੱਜ ਅਣਗੌਲਿਆ ਕੀਤਾ ਹੋਇਆ ਹੈ। ਨਾ ਤਾਂ ਜਥੇਬੰਦੀ ਨੂੰ ਬਣਾਉਣ ਦਿੱਤਾ ਜਾਂਦਾ ਤੇ ਨਾ ਹੀ ਬਣਾਉਂਦੇ ਨੇ, ਨਾ ਹੀ ਕਿਸੇ ਤੋਂ ਬਣਵਾਉਂਦੇ ਨੇ। ਇਸ ਕਰਕੇ ਇਹ ਜਿਹੜਾ ਅਸਥਾਨ ਹੈ, ਇਹ ਇੱਕ ਮਹਾਨ ਤੀਰਥ ਹੈ, ਜਿਸ ਜਗ੍ਹਾ ਤੇ ਬਾਬਾ ਸੰਗਤ ਸਿੰਘ ਜੀ ਦੇ ਸੀਸ ਦਾ ਸੰਸਕਾਰ, ਜਿਸ ਸੀਸ ਦੇ ਉੱਤੇ ਕਲਗੀ ਵੀ ਲੱਗੀ ਹੋਈ ਸੀ, ਕਲਗੀ ਭਾਵੇਂ ਉਤਾਰ ਲਈ, ਪਰ ਜਿਹੜੀ ਦਸਤਾਰ ਸੀ ਗੁਰੂ ਗੋਬਿੰਦ ਸਿੰਘ ਦੀ, ਉਹ ਬਾਬਾ ਸੰਗਤ ਸਿੰਘ ਦੇ ਸੀਸ ਦੇ ਉੱਤੇ ਸੀ, ਉਹਦਾ ਵੀ ਸੰਸਕਾਰ ਇਸੇ ਜਗ੍ਹਾ ਤੇ ਹੋਇਆ। ਇਸ ਕਰਕੇ ਇਹ ਬਹੁਤ ਵੱਡਾ ਅਸਥਾਨ ਹੈ। ਸੰਗਤਾਂ ਕਈ ਭਰਮ ਭੁਲੇਖੇ 'ਚ ਪੈ ਜਾਂਦੀਆਂ ਨੇ ਕਿ ਜਿਹੜੀ ਕਲਗੀ ਹੈ ਇਹ ਜੀਵਨ ਸਿੰਘ ਨੂੰ ਮਿਲੀ ਹੈ। ਨਹੀਂ, ਮੈਂ ਇਹ ਭੁਲੇਖਾ ਸਾਰਿਆਂ ਦਾ ਦੂਰ ਕਰ ਦਿਆਂ। ਭਾਈ ਜੀਵਨ ਸਿੰਘ ਜੀ ਸਤਿਕਾਰਯੋਗ ਨੇ, ਜਿਹੜੇ ਭਾਈ ਜੈਤੇ ਤੋਂ ਅੰਮ੍ਰਿਤ ਛਕਣ ਤੋਂ ਬਾਅਦ ਭਾਈ ਜੀਵਨ ਸਿੰਘ ਜੀ ਬਣੇ। ਜਦੋਂ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ ਨੇ, ਉਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ 9 ਸਾਲ ਇਤਿਹਾਸਕਾਰ ਲਿਖਦੇ ਨੇ, ਪਰ ਭਾਈ ਜੈਤੇ ਦੀ ਉਮਰ ਉਹ ਸਮੇਂ ਕੋਈ 29 ਸਾਲ ਲਿਖਦਾ, ਕੋਈ 32 ਸਾਲ ਲਿਖਦਾ, ਪਰ ਫਿਰ ਵੀ ਕਾਫੀ ਵੱਡੇ ਸਨ। ਇਸ ਕਰਕੇ ਹਮ ਸ਼ਕਲ ਨਹੀਂ ਸਨ। ਹਮ ਸ਼ਕਲ ਕੇਵਲ ਤੇ ਕੇਵਲ ਬਾਬਾ ਸੰਗਤ ਸਿੰਘ ਹੀ ਸੀ ਗੁਰੂ ਗੋਬਿੰਦ ਸਿੰਘ ਦੇ। ਇਸ ਕਰਕੇ ਉਹ ਤਾਂ ਉੱਥੇ ਸ਼ਹੀਦ ਹੋ ਗਿਆ ਜਦੋਂ ਸਾਹਿਬਜ਼ਾਦੇ ਅਜੀਤ ਸਿੰਘ ਨੂੰ ਘੇਰਾ ਪਿਆ। ਮਹਾਰਾਜ ਨੇ 100 ਸਿੰਘਾਂ ਦਾ ਜਥਾ, ਬੀਬੀ ਭੀਖਾਂ, ਜਿਸ ਭੀਖਾਂ ਨੂੰ ਕਿਸੇ ਨੇ ਭੀਖਾਂ ਦੇਵੀ ਕਿਹਾ, ਕਿਸੇ ਨੇ ਭੱਟ ਬਈਆਂ ਦੇ ਵਿੱਚ ਭੀਖਾ ਸਿੰਘ ਲਿਖਿਆ ਗਿਆ। ਮਹਾਰਾਜ ਉਸ ਭੀਖਾਂ ਨੂੰ ਆਪਣੀ ਭੈਣ ਮੰਨਦੇ ਸਨ। ਉਹ ਸਿੱਖ ਕੌਮ ਦੀ ਪਹਿਲੀ ਬੀਬੀ ਸ਼ਹੀਦ ਹੈ ਜਿਹਨੇ ਸ਼ਹਾਦਤ ਦਾ ਜਾਮ ਪੀਤਾ ਸਾਹਿਬਜ਼ਾਦੇ ਅਜੀਤ ਸਿੰਘ ਕਰਕੇ, ਕਿਉਂਕਿ ਭੂਆ ਨੂੰ ਭਤੀਜਾ ਪਿਆਰਾ ਹੁੰਦਾ, ਉਹਨੇ ਉੱਥੇ ਉਹਨਾਂ ਨੂੰ ਸੇਫ ਕੱਢਿਆ। ਉੱਥੇ ਭਾਈ ਉਦੇ ਸਿੰਘ ਜੀ ਵੀ ਸ਼ਹੀਦ ਹੋਏ ਤੇ ਭਾਈ ਜੈਤਾ ਜੀ, ਭਾਈ ਜੀਵਨ ਸਿੰਘ ਜੀ ਅੰਮ੍ਰਿਤ ਛਕ ਕੇ ਜਿਹੜੇ ਬਣੇ, ਉਹਨਾਂ ਦੇ ਮੱਥੇ ਵਿੱਚ ਗੋਲੀ ਵੱਜੀ, ਉੱਥੇ ਉਹ ਸ਼ਹੀਦੀ ਪ੍ਰਾਪਤ ਕਰ ਗਏ। ਬੀਬੀ ਭੀਖਾ ਵੀ ਸ਼ਹੀਦੀ ਪ੍ਰਾਪਤ ਕਰ ਗਈ ਔਰ ਹੋਰ ਅਨੇਕਾਂ ਸਿੰਘ, ਭਾਈ ਉਦੇ ਸਿੰਘ ਹੁਣੀ, ਹੋਰ ਜਿਹੜੇ ਸਿੰਘ ਸੀ, 100 ਸਿੰਘਾਂ ਦਾ ਜਥਾ ਸੀ, ਜਿਨ੍ਹਾਂ ਵਿੱਚ ਬਾਬਾ ਸੰਗਤ ਸਿੰਘ ਜੀ ਵੀ ਸੀ। ਬਾਬਾ ਸੰਗਤ ਸਿੰਘ ਜੀ ਕੁਝ ਥੋੜ੍ਹੇ ਫੱਟੜ ਹੋਏ ਸਨ, ਪਰ ਚੜ੍ਹਦੀ ਕਲਾ ਵਿੱਚ ਸਨ। ਬਾਬਾ ਸੰਗਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਦੇ ਨਾਲ ਚਮਕੌਰ ਦੀ ਗੜ੍ਹੀ ਤੱਕ ਗਏ। ਚਮਕੌਰ ਦੀ ਗੜ੍ਹੀ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੱਢਣ ਦੇ ਵਿੱਚ ਜੇ ਬਹੁਤ ਵੱਡਾ ਯੋਗਦਾਨ ਹੈ ਤਾਂ ਉਹ ਮੈਂ ਸਮਝਾਂਗਾ ਕਿ ਉਹ ਬਾਬਾ ਸੰਗਤ ਸਿੰਘ ਦਾ, ਕਿਉਂਕਿ ਜੇ ਬਾਬਾ ਸੰਗਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਦਾ ਸਰੂਪ ਜਾਂ ਗੁਰੂ ਗੋਬਿੰਦ ਸਿੰਘ ਜੀ ਆਪਣਾ ਸਰੂਪ ਉਹਨਾਂ ਨੂੰ ਧਾਰਨਾ ਕਰਾਉਂਦੇ ਤਾਂ ਇਤਿਹਾਸ ਕੁਝ ਹੋਰ ਹੋਣਾ ਸੀ। ਇਸ ਕਰਕੇ ਇਸ ਕੁਰਬਾਨੀ ਨੂੰ ਅਣਗੌਲਿਆ ਨਾ ਕੀਤਾ ਜਾਵੇ, ਇਸ ਸਥਾਨ ਨੂੰ ਅਣਗੌਲਿਆ ਨਾ ਕੀਤਾ ਜਾਵੇ। ਦਾਸ ਦੀ ਹੱਥ ਬੰਨ੍ਹ ਕੇ ਸਾਰੀਆਂ ਸਿੱਖ ਸੰਗਤਾਂ ਅੱਗੇ, ਹੋਰ ਕੌਮਾਂ ਅੱਗੇ, ਪੰਥ ਅੱਗੇ, ਜਥੇਬੰਦੀਆਂ ਅੱਗੇ ਜੋਦੜੀ ਹੈ, ਸਿਰ ਨਿਵਾ ਕੇ ਤੁਹਾਡੇ ਚਰਨਾਂ 'ਚ ਸਿਰ ਰੱਖ ਕੇ ਕਿ ਇਸ ਸਥਾਨ ਨੂੰ ਇੱਕ ਵਾਰੀ ਕਿਰਪਾ ਕਰਕੇ ਸੀਸ ਮਹਿਲ ਬਣਾ ਕੇ ਇੱਥੇ ਵਧੀਆ ਸਥਾਨ ਬਣਾ ਕੇ ਜਿਹੜੀ ਕਲਗੀ ਗੁਰੂ ਗੋਬਿੰਦ ਸਿੰਘ ਨੇ ਬਾਬਾ ਸੰਗਤ ਸਿੰਘ ਨੂੰ ਦਿੱਤੀ ਸੀ, ਉਹ ਕਲਗੀ ਇੱਥੇ ਸਜਾਈ ਜਾਵੇ। ਫਿਰ ਅਸੀਂ ਕਹਾਂਗੇ ਵੀ ਕਿ ਹਾਂ, ਸਾਡੀ ਸੰਗਤ ਨੂੰ, ਸਾਨੂੰ ਰਾਮਦਾਸੀਆਂ ਨੂੰ ਵੀ ਬਾਬਾ ਸੰਗਤ ਸਿੰਘ ਨੂੰ ਸਨਮਾਨ ਮਿਲਿਆ, ਸਤਿਕਾਰ ਮਿਲਿਆ। ਇਸ ਕਰਕੇ ਜਿੰਨਾ ਚਿਰ ਇਹ ਕੰਮ ਨਹੀਂ ਹੁੰਦਾ, ਜਿੰਨਾ ਚਿਰ ਇਸ ਸਥਾਨ ਨੂੰ ਅਣਗੌਲਿਆ ਕੀਤਾ ਜਾਂਦਾ, ਅਸੀਂ ਸਮਝਦੇ ਹਾਂ ਕਿ ਸਾਡੇ ਨਾਲ ਸਰਾਸਰ ਧੱਕਾ ਹੁੰਦਾ ਹੈ। ਧੱਕੇ ਤੋਂ ਬਚਾਉਣ ਵਾਸਤੇ ਸੰਗਤ ਗੁਰੂ ਰੂਪ ਹੁੰਦੀ ਹੈ। ਸੋ ਸਾਡੇ ਨਾਲ ਧੱਕਾ ਹੁੰਦਾ, ਸਾਡੇ ਨਾਲ ਖੜੋ, ਇਤਿਹਾਸ ਨਾਲ ਖੜੋ, ਬਾਬਾ ਸੰਗਤ ਸਿੰਘ ਨਾਲ ਖੜੋ। ਜਿੱਥੇ ਉਹਨਾਂ ਦੇ ਸੀਸ ਦਾ ਸੰਸਕਾਰ ਹੋਇਆ, ਉਸ ਸਥਾਨ ਨੂੰ ਬਣਾਉਣ ਦਾ ਯਤਨ ਕਰੋ, ਉਪਰਾਲਾ ਕਰੋ, ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।